ਪੇਜ ਦੇਖ ਰਹੇ ਮੇਰੇ ਵੱਲੋਂ ਸਸੀ ਗਾਜੀ ਆਪਾਂ ਅੱਜ ਘੱਟੋ ਸਭ ਨਾਲ ਵਿਚਾਰ ਚਰਚਾ ਕਰਦੇ ਆਂ ਘੱਟੋ ਸਭ ਸੁਪਰੀਮ ਕੋਰਟ ਦੇ ਚੀਫ ਜਸਟਿਸ ਗਗੋਈ ਤੇ ਗਗਬਈ ਦੇ ਵਿੱਚ ਕੀ ਫਰਕ ਹੈ ਜੀ ਉਹ ਸਾਨੂੰ ਉਹਦੇ ਬਾਰੇ ਥੋੜਾ ਜਿਆਦਾ ਦੇਖੋ ਭਾਰਤ ਦੀ ਸੁਪਰੀਮ ਕੋਰਟ ਦੇ ਜੱਜ ਤਾਂ ਬਹੁਤ ਹੋਏ ਆ ਲੇਕਿਨ ਸਾਡੇ ਸਮੇਂ 'ਚ ਦੋ ਜੱਜ ਚਰਚਾ ਦੇ ਵਿੱਚ ਆਏ ਜੀ ਜਿਨ੍ਹਾਂ ਦੇ ਵਿੱਚੋਂ ਇੱਕ ਦਾ ਨਾਂ ਹੈ ਰੰਜਨ ਗਗੋਈ ਰੰਜਨ ਨਾ ਗਗੋਈ ਹਾਂ ਠੀਕ ਹੈ ਤੇ ਦੂਜੇ ਦਾ ਨਾਂ ਹੈਗਾ ਜਸਟਿਸ ਬੀ ਆਰ ਗਗਬਈ ਮੀਰ ਗਗਬਈ ਰੰਜਨ ਕੁ ਕੋਈ ਜਿਹੜੇ ਹੈਗੇ ਆ ਉਹਨਾਂ ਦੇ ਪਿਤਾ ਜੀ ਵੀ ਰਾਜਨੀਤੀ ਛੰਦੇ ਸੀ ਠੀਕ ਹੈ ਜੀ। ਔਰ ਕਿਸੇ ਜਮਾਨੇ ਦੇ ਵਿੱਚ ਆਸਾਨ ਦੇ ਸ਼ਾਇਦ ਉਹ ਮੁੱਖ ਮੰਤਰੀ ਵੀ ਰਹੇ ਹੋ ਠੀਕ ਹੈ ਜੀ। ਜਿਹੜੇ ਜਸਟਿਸ ਬੀ ਆਰ ਗਵਈਏ ਜੀ ਇਹਨਾਂ ਦੇ ਪਿਤਾ ਜੀ ਵੀ ਜੀ ਪਾਰਲੀਮੈਂਟ ਦੇ ਮੈਂਬਰ ਰਹੇ ਆ ਅੱਛਾ ਜੀ ਔਰ ਉਹ ਰਿਪਬਲਿਕਨ ਰਿਪਬਲਿਕਨ ਰਿਪਬਿਕ ਰਿਪਬਿਕ ਕਲਨ ਪਾਰਟੀ ਰਿਪਬਲਿਕਨ ਪਾਰਟੀ ਹਾਂ ਠੀਕ ਹੈ ਗਵਈ ਗਵਈ ਉਦੇ ਫਾਊਂਡਰ ਸੀ ਠੀਕ ਹੈ ਜੀ ਔਰ ਉਹ ਐਮਐਲਏ ਵੀ ਦੇ ਜੀ ਔਰ ਰਿਪਬਲਿਕਨ ਪਾਰਟੀ ਜਿਹੜੀ ਹੈਗੀ ਹੈ ਉਹ ਬੈਸਿਕਲੀ ਜਿਹੜੀ ਹੈ ਜਸਟ ਆਪਣੇ ਜਿਹੜੇ ਬਾਬਾ ਸਾਹਿਬ ਭੀਮਰਾਓ ਅੰਬੇਦਕਰ ਜੀ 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 ਉਹਦੇ ਸਿਧਾਂਤਾਂ ਤੇ ਚੱਲਣ ਵਾਲੀ ਜੀ ਜਦੋਂ ਇਹ ਚੀਫ ਜਸਟਿਸ ਸਾਹਿਬ ਬਣੇ ਹੈ ਭਰਤੀ ਹੋਏ ਹੈ ਕਬਈ ਸਾਹਿਬ ਜੀ ਵੀਆਰ ਕਬਈ ਜੀ ਇਹਨਾਂ ਨੇ ਉਸ ਵੇਲੇ ਫੈਸਲਾ ਕੀਤਾ ਸੀ ਕਿ ਮੈਂ ਦੱਬੇ ਕੁਚਲੇ ਲੋਕਾਂ ਵਾਸਤੇ ਕੰਮ ਕਰਾਂਗਾ ਚਾਹੇ ਕਿਸੇ ਵੀ ਰੂਪ ਚ ਕਰਾ ਠੀਕ ਹੈ ਜੀ ਚਾਹੇ ਮੈਂ ਇੱਕ ਐਕਟੀਵਿਸਟ ਹੋਵਾਂ ਜੀ ਚਾਹੇ ਮੈਂ ਇੱਕ ਸਿਆਸਤਦਾਨ ਹੋਵਾਂ ਜੀ ਤੇ ਚਾਹੇ ਮੈਂ ਇੱਕ ਮਤਲ ਜਿਹੜਾ ਹੈਗਾ ਜੁਡੀਸ਼ੀਅਲ ਅਫਸਰ ਹੋਵਾਂ ਜੀ ਇਹਨਾਂ ਨੇ ਪਹਿਲਾਂ ਤੋਂ ਇਹ ਫੈਸਲਾ ਕਰ ਰਿਆ ਸੀ ਜੀ ਤੇ ਬੰਬੇ ਦੇ ਵਿੱਚ ਇਹ ਇੱਕ ਬਹੁਤ ਜਿਹਨੂੰ ਆਪਾਂ ਕਹਿ ਸਕਦੇ ਹਾਂ ਮਹਾਰਾਸ਼ਟਰ ਦੇ ਵਿੱਚ ਇੱਕ ਜਿਹੜੀ ਹੈਗੀ ਹੈ ਗਰੀਬ ਕਲੋਨੀ ਜੀ ਗਰੀਬ ਕਲੋਨੀ ਦੇ ਵਿੱਚ ਮਿਊਸਪਲ ਕਮੇਟੀ ਦਾ ਸਕੂਲ ਸੀ ਜੀ ਜਿਹਦੇ ਵਿੱਚ ਇਹ ਆਪਦੀ ਪੜ੍ਹਾਈ ਕਰਦੇ ਰਹੇ ਠੀਕ ਹੈ ਜੀ ਔਰ ਰੰਜਨ ਗਗੋਈ ਸਾਹਿਬ ਜਿਹੜੇ ਹੈਗੇ ਆ بڑے ਵੱਡੇ ਘਰ ਦੇ ਵਿੱਚੋਂ ਆਏ ਸੀ ਸਾਰਾ ਕੁਝ ਆਇਆ ਸੀ ਬਹੁਤ ਵਧੀਆ ਉਹਨਾਂ ਨੇ ਸ਼ੁਰੂ-ਸ਼ੁਰੂ 'ਚ ਫੈਸਲੇ ਕੀਤੇ ਠੀਕ ਹੈ ਜੀ ਲੇਕਿਨ ਇੱਕ ਅਜਿਹਾ ਫੈਸਲਾ ਹੈ ਜਿਸ ਫੈਸਲੇ ਨੇ ਰੰਜਨ ਗਗੋਈ ਸਾਹਿਬ ਨੂੰ ਨਾਇਕ ਤੋਂ ਜੀ ਮੈਂ ਇਹ ਤਰੀਕਾ ਕਹੂੰਗਾ ਖਲਨਾਇਕ ਬਣਾਤਾ ਜੀ ਜੀ ਪਰ ਉਹ ਨੂੰ ਨਾਇਕ ਨਹੀਂ ਰਹਿਣ ਦਿੱਤਾ ਅੱਛਾ ਜੀ ਉਹ ਕਿਉਂ ਨਹੀਂ ਰਹਿਣ ਦਿੱਤਾ ਕਾਰਨ ਜੀ ਕਾਰਨ ਇਸ ਕਰਕੇ ਨਹੀਂ ਕਿ ਜਿਹੜਾ ਬਾਬਰੀ ਮਸਜਿਦ ਤੇ ਰਾਮ ਮੰਦਰ ਦਾ ਝਗੜਾ ਸੀ ਠੀਕ ਹੈ ਇਹ ਬੜੇ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ ਹੈ ਚੱਲਦਾ ਆ ਰਿਹਾ ਹੈ ਇਹਦਾ ਜਿਹੜਾ ਹੈਗਾ ਆਖਰੀ ਫੈਸਲਾ ਸੁਪਰੀਮ ਕੋਰਟ ਦੇ ਵਿੱਚੋਂ ਹੋਣਾ ਸੀ ਤੇ ਹੋਇਆ ਇਹਨਾਂ ਦੇ ਦੌਰ ਵਿੱਚ ਰੰਜਨ ਗੋਵੀ ਉਸ ਵੇਲੇ ਚੀਫ ਜਸਟਿਸ ਹੁੰਦੇ ਸੀ ਠੀਕ ਹੈ ਜੀ ਇੱਕ ਸੰਵਿਧਾਨਕ ਬੈਂਚ ਬਣਿਆ ਜੀ ਜਿਹਦੇ ਇਹ ਮੁਖੀ ਹੁੰਦੇ ਸੀ ਠੀਕ ਹੈ ਜੀ ਉਸ ਬੈਂਚ ਨੇ ਫਿਰ ਉਹਦਾ ਫੈਸਲਾ ਕੀਤਾ ਜੇ ਆਪਾਂ ਉਹ ਫੈਸਲਾ ਪੜੀਏ ਜੀ ਤਾਂ ਉਹਦੇ ਤੇ ਇਉਂ ਲੱਗਦਾ ਹੈ ਕਿ ਇਹ ਫੈਸਲਾ ਬਾਬਰੀ ਮਸਜਿਦ ਦੇ ਹੱਕ ਵਿੱਚ ਜਾਊਗਾ ਜੀ ਲੇਕਿਨ ਅਲਟੀਮੇਟਲੀ ਜਿਹੜਾ ਅਲਟੀਮੇਟਲੀ ਜਿਹੜਾ ਜਿਹੜਾ ਫੈਸਲਾ ਲਿਖਿਆ ਗਿਆ ਤੇ ਉਹ ਗਿਆ ਰਾਮ ਮੰਦਰ ਦੇ ਹੱਕ ਵਿੱਚ ਜੀ ਤਾਂ ਉਸ ਵੇਲੇ ਕਿੰਤੂਪਰੰਤੂ ਹੋਇਆ ਸੀ ਕਿ ਇਹ ਅਜਿਹਾ ਕਿਉਂ ਹੋਇਆ ਜੀ ਫਿਰ ਇਹ ਕਿਹਾ ਗਿਆ ਕਿ ਰੰਜਨ ਗਗੋਈ ਜਿਹੜੇ ਹੈਗੇ ਆ ਉਹ ਭਾਰਤ ਦੀ ਜਿਹੜੀ ਹਕੂਮਤ ਹੈ ਜੀ ਭਾਰਤ ਦੀ ਸਰਕਾਰ ਹੈ ਉਹਦੇ ਪ੍ਰਭਾਵ ਥਲੇ ਆ ਕੇ ਕੰਮ ਕਰਦੀ ਹੈ ਠੀਕ ਹੈ ਉਹਨਾਂ ਦੇ ਅਧੀਨ ਕੰਮ ਉਹਦੀ ਉਹਦੀ ਵਜ੍ਹਾ ਹੀ ਸੀ ਕਿ ਇਹਨਾਂ ਨੇ ਉਹ ਕੁਛ ਕੀਤਾ ਤੇ ਬਾਅਦ ਵਿੱਚ ਗੱਲ ਸਾਬਤ ਵੀ ਹੋ ਗਈ ਠੀਕ ਹੈ ਜੀ ਸਾਬਤ ਉਹਦੋਂ ਹੋਗੀ ਜਦੋਂ ਰੰਜਨ ਗਗੋਈ ਸਾਹਿਬ ਰਿਟਾਇਰ ਹੋ ਗਏ ਜੀ ਤੇ ਫਿਰ ਰੰਜਨ ਗਗੋਈ ਸਾਹਿਬ ਨੂੰ ਭਾਰਤ ਦੇ ਉੱਪਰ ਲੱਸਦ ਨੇ ਜੀ ਪਾਰਲੀਮੈਂਟ ਦਾ ਜੀ ਉਹ ਆਪਾਂ ਰਾਜ ਸਭਾ ਕਹਿ ਦਿੰਦੇ ਹਾਂ ਠੀਕ ਹੈ ਜੀ ਇਹਨਾਂ ਨੂੰ ਉਹਦਾ ਮੈਂਬਰ ਨਾਮਜ਼ਦ ਕਰਤਾ ਠੀਕ ਹੈ ਜੀ ਉਹ ਰਾਜ ਸਭਾ ਚਲੇ ਗਈ ਜੀ ਤੇ ਉਸ ਵੇਲੇ ਰਿੰਦਰ ਗਗੋਈ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਮੇਰਾ ਰਾਜ ਸਭਾ ਚ ਆਉਣ ਦਾ ਮਕਸਦ ਹੈ ਕਿ ਮੈਂ ਜੁਡੀਸ਼ਰੀ ਤੇ ਸਰਕਾਰ ਦੇ ਦਰਮਿਆਨ ਇੱਕ ਪੁਲ ਦੇ ਤੌਰ ਤੇ ਕੰਮ ਕਰਾਂਗਾ ਅੱਛਾ ਜੀ ਲੇਕਿਨ ਮੈਂ ਨਹੀਂ ਉਹਨਾਂ ਦੀ ਕਦੇ ਕੋਈ ਖਬਰ ਜਾਂ ਉਹਨਾਂ ਦਾ ਕੋਈ ਭਾਸ਼ਣ ਜਾਂ ਉਹਨਾਂ ਦਾ ਕੋਈ ਸਵਾਲ ਅਜੇ ਹਸਣਿਆ ਹੋਵੇ ਜੀ ਜਿਹਦੇ ਇਰਾਹੀ ਉਹਨਾਂ ਨੇ ਜੁਡੀਸ਼ਰੀ ਤੇ ਸਰਕਾਰ ਦੇ ਦਰਮਿਆਨ ਕੋਈ ਮੇਲ ਬਲਤਣ ਵਾਲਾ ਕੰਮ ਕੀਤਾ ਹੋਵੇ ਅੱਛਾ ਇਹ ਉਹਨਾਂ ਦੀ ਹਿਸਟਰੀ ਇੱਥੇ ਆ ਕੇ ਖਤਮ ਹੋ ਜਾਂਦੀ ਹੈ ਬਸ ਇਹੀ ਹੈ ਕਿ ਉਹਨਾਂ ਨੇ ਸਰਕਾਰ ਦੇ ਨਾਲ ਸਹਿਮਤੀ ਕੀਤੀ ਤੇ ਇੱਕ ਜਿਹੜਾ ਹੈਗਾ ਰਿਟਾਇਰਮੈਂਟ ਤੋਂ ਬਾਅਦ ਜੀ ਇੱਕ ਲਾਭ ਵਾਲਾ ਅਹੁਦਾ ਪ੍ਰਾਪਤ ਕੀਤਾ ਜੀ ਅੱਜ ਕੱਲ ਇਹ ਬਹਿਸ ਚੱਲ ਰਹੀ ਹੈ ਜੀ ਕਿ ਜਦੋਂ ਵੀ ਕੋਈ ਵੱਡਾ ਅਫਸਰ ਜੀ ਜਦੋਂ ਵੀ ਕੋਈ ਜੱਜ ਰਿਟਾਇਰ ਹੋਵੇ ਜੀ ਰਿਟਾਇਰ ਹੋਣ ਤੋਂ ਬਾਅਦ ਉਹਨੂੰ ਕੋਈ ਸਰਕਾਰੀ ਅਹੁਦਾ ਲੈਣਾ ਚਾਹੀਦਾ ਕਿ ਨਹੀਂ ਲੈਣਾ ਚਾਹੀਦਾ ਲੈਣਾ ਕੁਝ ਲੋਕਾਂ ਦੀ ਇਹ ਸਮਝ ਹੈ ਕਿ ਘੱਟੋ ਘੱਟ 5 ਜਾਂ 10 ਸਾਲ ਦੀ ਪਾਬੰਦੀ ਲੌਣੀ ਚਾਹੀਦੀ ਹੈ। ਇਹਨਾਂ ਦੇ ਕੰਮ ਤੇ ਇਹਨਾਂ ਦੇ ਕੰਮ ਤੇ ਕਿ ਜਦੋਂ ਇਹਨਾਂ ਨੇ ਰਿਟਾਇਰ ਹੋਣਾ ਹੈ ਰਿਟਾਇਰ ਹੋਣ ਤੋਂ ਬਾਅਦ ਇਹ 5 ਜਾਂ 10 ਸਾਲ ਕੋਈ ਵੀ ਹੋਰ ਸਰਕਾਰੀ ਆ ਉਹਦਾ ਨਹੀਂ ਲੈ ਸਕਦਾ। ਇਸ ਦੇ ਵਿੱਚ ਬੜਾ ਕੁਝ ਹੋਇਆ। ਇੱਕ ਜੱਜ ਸਤਿਆ ਸਿਦਮ ਹੁੰਦੇ ਸੀ। ਉਹ ਪੰਜਾਬ ਦੀ ਪੰਜਾਬ ਤੇ ਹਰਿਆਣਾ ਹਾਈ ਕੋਰਟ ਚ ਵੀ ਰਹੇ। ਉਹਨਾਂ ਨੇ ਜਿਹੜੇ ਮਿਸਟਰ ਅਮਿਤ ਸ਼ਾਹ ਜੇਸ਼ਟ ਦੇ ਗ੍ਰਹਿ ਮੰਤਰੀ ਹੈ। ਇਹਨਾਂ ਦੇ ਖਿਲਾਫ ਇੱਕ ਕੇਸ ਚੱਲਦਾ ਸੀ ਉਸ ਕੇਸ ਕੇਸ ਦੇ ਵਿੱਚ ਉਹਨੇ ਬਹੁਤ ਵੱਡੀ ਰਾਹਤ ਦਿੱਤੀ ਸੀ ਠੀਕ ਹੈ ਜੀ ਔਰ ਜਦੋਂ ਉਹ ਸੇਵਾਮੁਕਤ ਹੋਏ ਸੁਪਰੀਮ ਕੋਰਟ ਤੋਂ ਚੀਫ ਜਸਟਿਸ ਸੀ ਜੀ ਸੇਵਾਮੁਕਤ ਹੋਣ ਦੇ ਅੰਸਾਰ ਕੁਝ ਦਿਨਾਂ ਬਾਅਦ ਹੀ ਜੀ ਉਹਨਾਂ ਨੂੰ ਕੇਰਲਾ ਦਾ ਕੁਵਾਰ ਨੂੰ ਸੱਤਤਾ ਸੀ ਅੱਛਾ ਜੀ ਜਦੋਂ ਇਹ ਇੱਕ ਵਾਰੀ ਪਾਰਲੀਮੈਂਟ ਦੇ ਵਿੱਚ ਗਿਆ ਸੀ ਜੀ ਅਰੁਣ ਜੇਤਲੀ ਸਾਹਿਬ ਨੇ ਅਰੁਣ ਜੇਤਲੀ ਸਾਹਿਬ ਇਸ ਦੇਸ਼ ਦੇ ਬਹੁਤ ਨਾਮੀ ਕਰਮੀ ਕਰਮੀ ਵਕੀਲ ਹੋਇਆ ਕਰਦੇ ਸੀ ਜੀ ਉਹ ਸਾਡੇ ਦੇਸ਼ ਦੇ ਫਾਈਨਾਂਸ ਮਨਿਸਟਰ ਵੀ ਰਹੇ ਆ ਜਿਨ੍ਹਾਂ ਨੂੰ ਆਪਾ ਵਿੱਤ ਮੰਤਰੀ ਕਹਿੰਦੇ ਨੇ ਜੀ ਉਹ ਸਾਡੇ ਦੇਸ਼ ਦੇ ਕਾਨੂੰਨ ਮੰਤਰੀ ਵੀ ਰਹੇ ਆ ਇਹ ਉਹਨਾਂ ਨੇ ਕਿਹਾ ਸੀ ਜਦੋਂ ਬੋਲਦੇ ਸੀ ਪਾਰਲੀਮੈਂਟ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਜਦੋਂ ਕਿਸੇ ਦਾ ਫੈਸਲਾ ਕਰਨਾ ਹੋਵੇ ਜੀ ਕਿਸੇ ਬੰਦੇ ਦਾ ਕੋਈ ਫੈਸਲਾ ਕਰਨਾ ਹੋਵੇ ਜੀ ਕਿ ਉਹਨੂੰ ਕਿਹੜੇ ਉਹਦੇ ਤੇ ਲਾਉਣਾ ਹੈ ਜੀ ਤਾਂ ਫੈਸਲਾ ਕਰਨ ਤੋਂ ਪਹਿਲਾਂ ਇਹ ਦੇਖਿਆ ਜਾਂਦਾ ਤੇ ਆਖਰੀ ਸਮਿਆਂ ਦੇ ਵਿੱਚ ਜੀ ਕਿ ਜਦੋਂ ਉਹਦੀ ਰਿਟਾਇਰਮੈਂਟ ਦੇ ਵਿੱਚ ਥੋੜਾ ਸਮਾਂ ਰਹਿਦਾ ਸੀ ਜੀ ਉਦੋਂ ਆਖਰੀ ਸਮੇਂ ਦੇ ਵਿੱਚ ਉਸ ਬੰਦੇ ਨੇ ਕਿਹੋ ਜਿਹੇ ਫੈਸਲੇ ਕੀਤੇ ਬਿਲਕੁਲ ਕਿਹੋ ਜਿਹੇ ਕੰਮ ਕੀਤੇ ਜੇ ਤਾਂ ਉਹਨੂੰ ਵਧੀਆ ਉਹਦਾ ਮਿਲ ਗਿਆ ਫੇਰ ਤਾਂ ਮਤਲਬ ਆ ਬੰਦਾ ਸੀ ਸਰਕਾਰ ਪਗ ਜੇ ਉਹ ਨੂੰ ਕੋਈ ਉਹਦਾ ਨਹੀਂ ਮਿਲਿਆ ਚਾ ਮਤਲਬ ਹੈ ਕਿ ਉਹ ਬੰਦਾ ਕੁਝ ਵੀ ਨਹੀਂ ਸੀ ਉਹਨਾਂ ਆਪਾਂ ਗੱਲ ਕਰੀਏ ਬੀ ਆਰ ਗਵਈ ਸਾਹਿਬ ਦੀ ਬੀ ਆਰ ਗਵਈ ਸਾਹਿਬ ਨੇ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਉਹਨਾਂ ਜਦੋਂ ਡੀ ਵੀ ਚੰਦਰਾਚੂਰ ਸਾਹਿਬ ਰਿਟਾਇਰ ਹੋਏ ਐ ਤੇ ਕਾਫੀ ਦਮਾ ਸਮਾਂ ਉਹਨਾਂ ਨੇ ਕੋਠੀ ਨਹੀਂ ਖਾਲੀ ਕੀਤੀ ਸੀ ਜੀ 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 ਉਦੋਂ ਵੀ ਆਰ ਗਵਈ ਸਾਹਿਬ ਨੇ ਇੱਕ ਗੱਲ ਕਹੀ ਸੀ ਜੀ ਕਿ ਮੈਂ ਜਿੱਦਾਂ ਰਿਟਾਇਰ ਹੋ ਗਿਆ ਜੀ ਨਾਲ ਦੀ ਨਾਲ ਹੀ ਮੈਂ ਚੀਫ ਸੈਕਟਰੀਸ ਵਾਲੀ ਕੋਠੀ ਉਹਦੇ ਉਹਦੇ ਖਾਲੀ ਕਰ ਦੇਣੀ ਦੂਜੀ ਗੱਲ ਉਹਨਾਂ ਨੇ ਕਹੀ ਸੀ ਕਿ ਜਿੱਦ ਮੈਂ ਰਿਟਾਇਰ ਹੋਇਆ ਜੀ ਅ ਰਿਟਾਇਰ ਹੋਣ ਤੋਂ ਬਾਅਦ ਮੈਂ ਕੋਈ ਸਰਕਾਰੀ ਉਹਦਾ ਨਹੀਂ अच्छा जी एभी उन्होंने कहता था कि मेरा रिटायरमेंट तो वर्ष कुछ हुणो क्योंकि जस्टिस रंजन गोगोई बारे में ਤੁਹਾਨੂੰ ਦੱਸਦਾ ਬਾਪਰੀ ਮਸਦਲਾ ਫੈਸਲਾ ਜੀ ਹੁਣੇ ਕੋਈ ਜਿਆ ਫੈਸਲਾ ਹੋ ਰਿਹਾ ਹੈ ਠੀਕ ਹੈ ਜੀ ਉਹ ਫੈਸਲਾ ਕੀ ਸੀ ਉਹ ਵਕਫ ਨਾਲ ਸੰਬੰਧਿਤ ਫੈਸਲਾ ਸੀ ਠੀਕ ਹੈ ਜੀ ਵਕਫ ਨਾਲ ਜਿਹੜਾ ਸੰਬੰਧਿਤ ਫੈਸਲਾ ਸੀ ਪਹਿਲਾਂ ਮੈਂ ਵਕਫ ਬਾਰੇ ਦੱਸਾਂ ਵੀ ਵਕਫ ਕੀ ਹੈ ਜੀ ਵਕਫ ਬੋਰਡ ਮੁਸਲਮ ਭਾਈਚਾਰੇ ਦਾ ਇੱਕ ਜਿਹੜਾ ਹੈਗਾ ਧਾਰਮਿਕ ਬੋਰਡ ਹੈ ਠੀਕ ਹੈ ਜੀ ਧਾਰਮਿਕ ਬੋਰਡ ਕਿਵੇਂ ਕਿ ਇਹਨੂੰ ਮੁਸਲਮਾਨ ਭਾਈਚਾਰੇ ਦੇ ਜਿਹੜੇ ਲੋਕ ਹੈ ਜੀ ਉਹ ਲੋਕ ਜਿਹੜੇ ਹੈਗੇ ਆਪਣੀ ਚੱਲ ਤੇ ਅਚਲ ਜਾਇਦਾਦ ਉਹ দান ਕਰਦੇ দান ਕਰਦੇ ਅੱਲਾਹ ਦੇ ਨਾਂ ਤੇ দান ਕਰਦੇ ਅੱਲਾਹ ਦੇ ਨਾਂ ਤੇ ਰੱਬ ਦੇ ਨਾਂ ਤੇ ਦਾਨ ਕਰਦੇ ਸੀ ਰੱਬ ਦੇ ਨਾਂ ਦੇ ਤੇ ਇਹ ਦਾਨ ਕਰਦੇ ਉਹ ਜਿਹੜੀ ਜਾਇਦਾਦ ਆ ਉਹ ਨਾਂ ਤੱਕ ਕਿਸੇ ਦੇ ਨਾਂ ਤਬਦੀਲ ਹੋ ਸਕਦੀ ਹੈ ਠੀਕ ਹੈ ਜੀ ਨਾਂ ਉਹਨੂੰ ਵੇਚਿਆ ਜਾ ਸਕਦਾ ਹੈ ਉਹ ਮਤਲ ਜਿਹੜੀ ਹੈਗੀ ਜਾਇਦਾਦ ਉਵੇਂ ਦੀ ਉਵੇਂ ਜਮ੍ਹਾਂ ਹੋ ਜਾਂਦੀ ਹੈ ਠੀਕ ਹੈ ਜੀ ਅੱਜ ਦੇ ਆਪਾਂ ਭਾਰਤ ਦੇ ਵਿੱਚ ਦੇਖਣੀ ਹੋਵੇ ਤੇ ਭਾਰਤ ਦੇ ਵਿੱਚ ਸਭ ਤੋਂ ਜ਼ਿਆਦਾ ਜ਼ਮੀਨ ਜਿਹੜੀ ਹੈਗੀ ਹੈ ਉਹ ਰੇਲਵੇ ਕੋਲੇ ਹੈ ਜੀ ਫੌਜ ਕੋਲੇ ਹੈ ਜੀ ਇਹ ਤੀਜੇ ਨੰਬਰ ਤੇ ਬਾਰੀ ਕੀਦੀ ਆਉਂਦੀ ਉਹ ਵਖ ਵੋਰਡ ਕੋਈ ਠੀਕ ਹੈ ਤੁਸੀਂ ਆਪਣੇ ਸ਼ਹਿਰ ਦੇ ਵਿੱਚ ਦੇਖ ਲਓ ਆਪਣੇ ਸ਼ਹਿਰ ਦੇ ਵਿੱਚ ਮੇਰੇ ਖਿਆਲ ਮੁਤਾਬਕ ਅੱਧਾ ਬਠਿੰਡਾ ਜਿਹੜਾ ਇਹ ਵਖ ਵੋਰਡ ਦੀ ਜ਼ਮੀਨ ਦੇ ਵਿੱਚ ਬਸਿਆ ਹੋਇਆ ਹੈ ਈਵਨ ਇੱਥੇ ਵੱਡੇ ਵੱਡੇ ਅਫਸਰਾਂ ਦੀਆਂ ਕੋਠੀਆਂ ਵੀ ਜਿਹੜੀਆਂ ਸਰਕਾਰੀ ਕੋਠੀਆਂ ਉਹ ਵੀ ਵਖ ਵੋਰਡ ਦੀ ਜ਼ਮੀਨ 'ਚ ਹੈ ਇਹਨਾਂ ਨੂੰ ਆਪ ਇਹ ਨਹੀਂ ਕਹਿ ਸਕਦੇ ਕਿ ਇਹਨਾਂ ਨੂੰ ਇਹ ਤਾਨ ਕੀਤੀਆਂ ਜਾਂ ਇਹਨਾਂ ਨੂੰ ਇਹ ਵੇਚੀਆਂ ਗਈਆਂ ਇਹ ਧੱਕੇ ਨਾਲ ਕੀਤੇ ਹੋਏ ਕਬਜ਼ੇ ਅੱਛਾ ਜੀ ਹਾਂ ਸਾਡਾ ਇਹਦਾ ਖੇਡ ਸਟੇਡੀਅਮ ਹੈ ਜੀ ਇਹ ਵੀ ਵਖ ਵੋਰਡ ਦੀ ਮਲਕੀਅਤ ਹੈ ਇਸ ਜਿਹੜਾ ਸਾਡਾ ਸਿਵਲ ਹਸਪੀਟਲ ਡਾਕਟਰ ਭਾਈ ਮਨੀ ਸਿੰਘ ਹਸਪੀਟਲ ਇਹ ਵੀ ਵਕਫ ਬੋਰਡ ਦੇ ਵਿੱਚ ਹੈ ਦਾਣਾ ਮੰਡੀ ਵੀ ਵਕਫ ਬੋਰਡ ਦੀ ਜ਼ਮੀਨ ਦੇ ਵਿੱਚ ਹੈ ਸਾਰੇ ਦਾ ਸਾਰਾ ਆਪਾਂ ਕੈਸੇ ਪ੍ਰਾਈਮ ਪ੍ਰਾਈਮ ਜਿਹੜੀ ਲੈਂਡ ਹੈਗੀ ਉਹ ਵਕਫ ਬੋਰਡ ਨਾਲ ਸਬੰਧਤ ਹੈ ਇਮੇਜ ਵਿੱਚ ਪਾਰਟ ਦੇ ਵਿੱਚ ਬਹੁਤ ਸਾਰੇ ਥਾਵਾਂ ਤੇ ਜੀ ਹੁਣ ਪਿੱਛੇ ਜੇ ਸਾਰੀ ਸਰਕਾਰ ਨੇ ਇੱਕ ਕਾਨੂੰਨ ਜਿਹੜਾ ਹੈਗਾ ਅਮੈਂਡ ਕੀਤਾ ਹੈ ਲੋਕ ਤਾਂ ਕਹਿੰਦੇ ਦਾ 2025 ਦੇ ਵਿੱਚ ਇੱਕ ਵਕਫ ਕਾਨੂੰਨ ਬਣਾਇਆ ਵਾ ਨਹੀਂ ਜੀ ਉਹ ਵਕਫ ਕਾਨੂੰਨ ਬਹੁਤ ਪਹਿਲਾਂ ਬਣ ਗਿਆ ਸੀ 1913 ਚ ਬਣਿਆ ਸੀ ਜੀ 13 ਤੋਂ ਬਾਅਦ ਫਿਰ 23 ਦੇ ਵਿੱਚ ਬਣਿਆ ਫਿਰ ਉਹ ਅਗਾਹ ਚੱਲਦਾ ਰਿਹਾ ਜੀ ਜਿਹੜੀ ਲਾਸਟ ਇਸ ਸਰਕਾਰ ਦੇ ਆਉਣ ਤੋਂ ਪਹਿਲਾਂ ਜਿਹੜਾ ਕਾਨੂੰਨ ਬਣਿਆ ਸੀ ਜੀ ਉਹ ਕਾਨੂੰਨ ਜਿਹੜਾ ਬਣਿਆ ਸੀ ਉਹ ਬਣਿਆ ਸੀ 1995 ਚ ਜੀ 1995 ਦੇ ਤੋਂ ਬਾਅਦ ਫਿਰ 2013 ਦੇ ਵਿੱਚ ਉਹਦੇ ਵਿੱਚ ਸੋਧਾਂ ਕੀਤੀਆਂ ਗਏ ਅੱਛਾ ਜੀ 2013 ਤੋਂ ਬਾਅਦ ਹੁਣ ਇਹਨਾਂ ਨੇ ਉਹਦੇ ਵਿੱਚ ਸੋਧਾਂ ਕੀਤੀਆਂ ਜੀ ਸੋਧਾਂ ਕਰਕੇ ਇਹਨਾਂ ਨੇ ਬੜੀਆਂ ਉਹਦੇ ਵਿੱਚ ਮਤਲਬ ਗੜਬੜ ਕਰ ਅੱਛਾ ਜੀ ਉਹ ਗੜਬੜ ਕੀ ਕੀਤੀ ਭਾਰਤ ਸਰਕਾਰ ਨੇ ਇਹਨਾਂ ਨੇ ਗੜਬੜ ਇਹ ਕਰਤੀ ਕਿ ਵਕਫ ਬੋਰਡ ਦਾ ਜਿਹੜਾ ਕੋਈ ਵੀ ਝਗੜਾ ਉਹਦਾ ਨਿਪਟਾਰਾ ਪਹਿਲਾਂ ਟ੍ਰਿਬਿਊਨਲ ਜਾਂ ਅਦਾਲਤਾਂ ਕਰਦੇ ਸੀ ਠੀਕ ਹੈ ਜੀ ਉਹਨਾਂ ਨੇ ਕਹਿਤਾ ਕਿ ਡਿਸਟ੍ਰਿਕਟ ਕਲੈਕਟਰ ਉਹਦਾ ਨਿਪਟਾਰਾ ਕਰੂਗਾ ਡਿਸਟ੍ਰਿਕਟ ਕਲੈਕਟਰ ਕੌਣ ਹੈ ਜੀ ਡਿਪਟੀ ਕਮਿਸ਼ਨਰ ਡਿਪਟੀ ਕਮਿਸ਼ਨਰ ਕਿਹਦੇ ਮੁਤਾਬਕ ਕੰਮ ਕਰੂਗਾ ਜਿੱਦੀ ਸਰਕਾਰ ਹੈ ਉਹਦੇ ਮੁਤਾਬਕ ਇੱਥੇ ਇਸ ਦੇਸ਼ ਦੇ ਵਿੱਚ ਆਪਾਂ ਦੇਖੀਏ ਤਾਂ ਮੁਸਲਮਾਨਾਂ ਦੀ ਆਬਾਦੀ 15% ਹੈ ਠੀਕ ਹੈ ਜੀ ਇੱਥੇ ਮੁਸਲਮਾਨਾਂ ਦੀ ਕਦੇ ਵੀ ਸਰਕਾਰ ਨਹੀਂ ਬਣ ਸਕਦੀ ਸਰਕਾਰ ਜਿਹੜੀ ਹੈਗੀ ਜਿਹੜੀ 85% ਬਸੂਆ ਉਹਨਾਂ ਦੀ ਬਣਦੀ ਠੀਕ ਹੈ ਇਸ ਕਰਕੇ ਮੁਸਲਮਾਨਾਂ ਨੂੰ ਡਿਪਟੀ ਕਮਿਸ਼ਨਰ ਤੋਂ ਤਾਂ ਕੋਈ ਇਨਸਾਫ ਮਿਲ ਹੀ ਨਹੀਂ ਸਕਦਾ ਇਹਦੇ ਨਾਲ ਇਹਨਾਂ ਨੇ ਕਰ ਦਿੱਤਾ ਕਿ ਜਿਹੜੀ ਆਪਣੀ ਤੁਹਾਡਾ ਬਾਕ ਕੋਰਡ ਹੋਊਗਾ ਉਹਦਾ ਸੀਈਓ ਕੋਈ ਗੈਰ ਮੁਸਲਮਾਨ ਵੀ ਬਣ ਸਕਦਾ ਬਣ ਸਕਦਾ ਮਤਲਬ ਉਹ ਹਿੰਦੂ ਜਾਂ ਸਿੱਖ ਭਾਈਚਾਰੇ ਸੋ ਕਿਸੇ ਤੋਂ ਬਣਾ ਸਕਦਾ ਉਹ ਤੇ ਨਹੀਂ ਅਸਲ ਦੇ ਵਿੱਚ ਕਾਨੂੰਨ ਇਹ ਹੈ ਜਿਹੜਾ ਪੁਰਾਣਾ ਕਾਨੂੰਨ ਹੈ ਕਿ ਉਹ ਸੀਈਓ ਬਣੂਗਾ ਜੀ ਇਹ ਮੋਟੀਆਂ-ਮੋਟੀਆਂ ਗੱਲਾਂ ਤਿੰਨ-ਚਾਰ ਜਿਹੜੇ ਹੈਗੇ ਇਹਦੇ ਵਿੱਚ ਵੱਡੀਆਂ ਤਬਦੀਲੀਆਂ ਕੀਤੀਆਂ ਸੀ ਠੀਕ ਹੈ ਤੇ ਬਹੁਤ ਸਾਰੇ ਲੋਕਾਂ ਨੇ ਪਟੀਸ਼ਨ ਅਧਾਰ ਕਰਤੀਆਂ ਸੁਪਰੀਮ ਕੋਰਟ ਦੇ ਵਿੱਚ ਕਿ ਇਸ ਕਾਨੂੰਨ ਨੂੰ ਰੱਦ ਕੀਤਾ ਜਾਵੇ ਇਹ ਹੁਣ ਕਾਨੂੰਨ ਦੇ ਉੱਤੇ ਵੈਸ ਹੋਈ ਠੀਕ ਹੈ ਜਿਹੜੀ ਉਹ ਪਟੀਸ਼ਨਾਂ ਕੀਤੀਆਂ ਸੀ ਜੀ ਬੈਸ ਤੇ ਬਿਤੇ ਜਿੰਨੇ ਤੱਕ ਪਰਮਨੈਂਟ ਆਰਡਰ ਨਹੀਂ ਆਇਆ ਸੁਣਵਾਈ ਮੁਕੰਮਲ ਨਹੀਂ ਹੋਈ ਸੁਣਵਾਈ ਤਾਂ ਗਾਹ ਹੁਣੀ ਹੈ ਠੀਕ ਹੈ ਜੀ ਮੁੱਢਲੀ ਸੁਣਵਾਈ ਹੁੰਦੀ ਹੈ ਤੇ ਮੁੱਢਲੀ ਸੁਣਵਾਈ ਕਰਦੇ ਆ ਜਸਟਿਸ ਵੀ ਆਰ ਗਵਈ ਤੇ ਜਸਟਿਸ ਏ ਜੀ ਮਸੀ ਜੀ ਉਹਨਾਂ ਦੀ ਬੈਂਚ ਨੇ ਇੱਕ ਫੈਸਲਾ ਕੀਤਾ ਜੀ ਉਹਨਾਂ ਨੇ ਕਹਿਤਾ ਕਿ ਵਕਫ ਬੋਰਡ ਦਾ ਕਾਨੂੰਨ ਕਿਉਂਕਿ ਬਹੁਤ ਪੁਰਾਣਾ ਤੁਰਿਆ ਆ ਰਿਹਾ ਹੈ ਠੀਕ ਹੈ ਕਾਨੂੰਨ ਰੱਦ ਨਹੀਂ ਕੀਤਾ ਜਾ ਸਕਦਾ ਅਸੀਂ ਇਹਨੂੰ ਰੱਦ ਕਰਨ ਦੇ ਹੱਕ ਵਿੱਚ ਨਹੀਂ ਹਾਂ ਜਿਹੜੀਆਂ ਇਸ ਕਾਨੂੰਨ ਦੇ ਵਿੱਚ ਮੱਧਾਂ ਜੋੜੀਆਂ ਜੀ ਉਹ ਮद्दा ਅਜਿਹਾ ਹੈ ਕਿ ਜਿਹੜੀਆਂ ਵਕਫ ਬੋਰਡ ਦਾ ਜਿਹੜਾ ਮੂਲ ਹੈ ਉਹਦੇ ਨਾਲ ਜਾਤੀ ਹੋ ਉਹਦੇ ਨਾਲ ਟੱਕਾ ਹੋਊਗਾ ਉਹਦਾ ਸਰੂਪ ਬਦਲ ਜਾਊਗਾ ਠੀਕ ਹੈ ਜੀ ਤਾਂ ਉਹਦਾ ਫੈਸਲਾ ਜਿਹੜਾ ਹੈ ਉਹਦਾ ਜਿਹੜਾ ਫਾਇਦਾ ਜਿਹੜਾ ਹੈਗਾ ਉਹ ਗੈਰ ਮੁਸਲਮ ਸਰਕਾਰਾਂ ਤੇ ਗੈਰ ਮੁਸਲਮ ਸਿਆਸੀ ਪਾਰਟੀਆਂ ਉਠਾ ਸਕਦੀਆਂ ਇਸ ਲਈ ਜਸਟਿਸ ਗਵਰੀ ਸਾਹਿਬ ਦੇ ਬੈਂਚ ਨੇ ਜਿਹੜੇ ਉਹ ਇਤਰਾਜ਼ਯੋਗ ਤਿੰਨ ਬਿੰਦੂ ਹੈ ਤਿੰਨ ਜਾਂ ਚਾਰ ਜੋ ਵੀ ਬਿੰਦੂ ਹੈ ਉਹਨਾਂ ਬਿੰਦੂਆਂ ਤੇ ਸਟੇ ਕਰ ਠੀਕ ਹੈ ਕਿ ਕੋਈ ਵਿਰੋਧ ਲਾਤੀ ਕਿ ਤੁਸੀਂ ਇਹਨਾਂ ਨੂੰ ਇਸਤੇਮਾਲ ਨਹੀਂ ਕਰ ਸਕਦੇ ਕਿੰਨੀ ਦੇਰ ਤੱਕ ਜਿੰਨੀ ਦੇਰ ਤੱਕ ਇਹਦਾ ਫੈਸਲਾ ਨਹੀਂ ਹੋਇਆ ਫੈਸਲਾ ਪ੍ਰਮੇਂਦਰ ਜੀ ਹੁਣੇ ਪਤਾ ਨਹੀਂ 5 ਸਾਲਾਂ ਆਵੇ 7 ਸਾਲਾਂ ਆਵੇ 10 ਸਾਲਾਂ ਆਵੇ ਕਦੋਂ ਹੋਵੇ ਹੁਣ ਅਗਲਾ ਸਵਾਲ ਇਹ ਉੱਠਦਾ ਇਹਦੇ ਵਿੱਚ ਕਿ ਇਹ ਜਿਹੜੀ ਹੈਗੀ ਇਫ ਇਹ ਕਿਉਂ ਕੀਤੀ ਉਹਨਾਂ ਨੇ ਮਤਲਬ ਇਹ ਕਾਨੂੰਨ ਦੇ ਵਿੱਚ ਤਬਦੀਲੀ ਕਿਉਂ ਕੀਤੀ 2025 ਵਾਲੀ ਇਹਦੇ ਵਿੱਚ ਬਹੁਤ ਸਾਰੇ ਲੋਕਾਂ ਦਾ ਇਹ ਕਹਿਣਾ ਖਾਸ ਕਰਕੇ ਮੁਸਲਮਾਨ ਆਗੂਆਂ ਦਾ ਕਹਿਣਾ ਹੈ ਕਿ ਜਿਵੇਂ ਉਹ ਰਵਾ ਚੱਲਦਾ ਨੇ ਕਿ ਵੋਟ ਚੋਰੀ ਹੋ ਰਹੀ ਹੈ ਕੋਈ ਨਹੀਂ ਜੇ ਤੁਸੀਂ ਬੋਲ ਰੋਲੇ ਬੇਬੇ ਸਿੱਧਾ ਤੇ ਨਾਰੇ ਲੱਗ ਰਹੇ ਆ ਭਾਰਤ ਦੇ ਵਿੱਚ ਕਿ ਵੋਟ ਚੋਰੀ ਗੱਦੀ ਛੋੜ ਦੀ ਛੋੜ ਜੀ ਬਹੁਤ ਰੋਲਾ ਪੈ ਉਹ ਹੁਣ ਜਿਹੜੀ ਉਹ ਗੱਲ ਕਹਿੰਦੀ ਹੈ ਕਿ ਪਹਿਲਾਂ ਤਾਂ ਕੀਤੀਆਂ ਵੋਟਾਂ ਚੋਰੀ ਜੀ ਵੋਟਾਂ ਚੋਰੀ ਕਰਕੇ ਸਰਕਾਰ ਬਣੀ ਹੁਣ ਇਹ ਸਰਕਾਰ ਜਿਹੜੀ ਹੈ ਮੁਸਲਮਾਨਾਂ ਦੀਆਂ ਜ਼ਮੀਨਾਂ ਚੋਰੀ ਕਰਨ ਲੱਗੀਆਂ ਹੋਈਆਂ ਬਿਲਕੁਲ ਬਿਲਕੁਲ ਜੀ ਉਹ ਜ਼ਮੀਨਾਂ ਚੋਰੀ ਕਰਨ ਵਾਸਤੇ ਸਰਕਾਰ ਇੱਥੇ ਲੱਗੀ ਹੋਈ ਹੈ ਬਾਬਰੀ ਮਸਜਿਦ ਵਾਲਾ ਫੈਸਲਾ ਕੀਤਾ ਜਸਟਿਸ ਰੰਜਨ ਗਗੋਈ ਵਾਲੇ ਬੈਂਚ ਨੇ ਜੀ ਉਹ ਫੈਸਲਾ ਮੁਸਲਮਾਨਾਂ ਦੇ ਉਲਟ ਗਿਆ ਉਲਟ ਗਿਆ ਜੀ ਬਿਲਕੁਲ ਲੇਕਿਨ ਜਿਹੜਾ ਇਹ ਫੈਸਲਾ ਕੀਤਾ ਇਸ ਸੀ ਹਿੰਦੂ ਭਾਈਚਾਰੇ ਦੇ ਉਲਟ ਨਹੀਂ ਕਰ ਸਕਦੇ ਇਹਦੇ ਵਿੱਚ ਭਾਰਤ ਸਰਕਾਰ ਦੀਆਂ ਜਿਹੜੀਆਂ ਮਤਲਬ ਮਨਸ਼ਾਵਾ ਸੀ ਜਿਹੜੇ ਜਿਹੜੀਆਂ ਉਹਨਾਂ ਦੇ ਉਹਨਾਂ ਦੇ ਇਰਾਦੇ ਸੀ ਇਹ ਉਹਨਾਂ ਇਰਾਦਿਆਂ ਦੇ ਉੱਤੇ ਪਾਣੀ ਫੇਰਨ ਵਾਲਾ ਜਿਹੜਾ ਹੈਗਾ ਸਿਪੇ ਹੈ ਜਿਹੜਾ ਜਿਹੜਾ ਅੰਤਰ ਜਿਹੜਾ ਫੈਸਲਾ ਸੁਣਾਇਆ ਵਾ ਸੋ ਆਪਾਂ ਕਹਿ ਸਕਦੇ ਕਿ ਜਸਟਿਸ ਗਬਈ ਤੇ ਜਸਟਿਸ ਰੰਜਨ ਦੇ ਵਿੱਚ ਫਰਕ ਕੀ ਹੈ ਇੱਕ ਦੇ ਵਿੱਚ ਫਰਕ ਇਹ ਹੈ ਕਿ ਉਹ ਸਰਕਾਰ ਦੇ ਸਾਹਮਣੇ ਨਤਮਸਤਕ ਹੋ ਗਿਆ ਦੂਜੇ ਦੇ ਸਾਹਮਣੇ ਆਇਆ ਉਹ ਕਹਿੰਦਾ ਨਾ ਮੈਂ ਹਿੰਦੂ ਦੇ ਖਿਲਾਫ ਆ ਨਾ ਮੈਂ ਮੁਸਲਮਾਨ ਦੇ ਖਿਲਾਫ ਆ ਮੈਂ ਇਨਸਾਫ ਦੇ ਹੱਕ ਵਿੱਚ ਆ ਭਾਰਤ ਜਿਹੜਾ ਹੈਗਾ ਭਾਰਤ ਦਾ ਦੇਸ਼ ਇਹ ਹਿੰਦੂ ਮੁਸਲਮ ਜਾਂ ਸਿੱਖ ਈਸਾਈ ਸਿਧਾਂਤਾਂ ਨਾਲ ਨਹੀਂ ਚੱਲਦਾ ਜੀ ਜੀ ਇਹ ਭਾਰਤ ਦੇ ਸੰਵਿਧਾਨ ਨਾਲ ਚੱਲਦਾ ਹੈ ਜੀ ਔਰ ਜਸਟਿਸ ਬੀ ਆਰ ਗਵਈ ਨੇ ਭਾਰਤ ਦੇ ਸੰਵਿਧਾਨ ਦੇ ਉੱਤੇ ਇੱਕ ਚੰਗੇ ਪੈਰੂ ਦੀ ਤਰਾ ਪੈੜਾ ਦਿੱਤਾ ਹੈ ਬਸ ਆਹੀ ਫਰਕ ਹੈ ਜਸਟਿਸ ਗਵਈ ਤੇ ਜਸਟਿਸ ਗੋਗੋਈਚ ਜੀ ਮੇਰੇ ਵੱਲੋਂ ਸਾਰੇ ਸ਼ਰੋਤਿਆਂ ਨੂੰ ਸਤਿ ਸ੍ਰੀ ਅਕਾਲ ਤੇ ਪੇਜ ਨੂੰ ਫੋਲੋ ਤੇ ਪੇਜ ਨੂੰ ਫਾਲੋ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਸਾਰਿਆਂ